ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਗਰਮੀ ਤੋਂ ਬਚੇ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਸ਼ਨੀਵਾਰ ਦਾ ਤੇ ਆਪਣਾ ਇੱਥੇ ਹੋ ਗਿਆ ਸੀਗਾ ਟਾਈਮ ਆਪਣਾ 6:30 ਵਜੇ ਦਾ ਤੇ ਮਾਰਨਿੰਗ ਦਾ ਆਪਾਂ ਵਲੌਗ ਨਹੀਂ ਸ਼ੂਟ ਕੀਤਾ ਹੈਗਾ। ਮੈਂ ਕਿਹਾ ਚਲੋ ਹੁਣ ਵਲੌਗ ਸ਼ੂਟ ਕਰ ਲੈਂਦੇ ਹਾਂ। ਪਹਿਲਾਂ ਤਾਂ ਮੇਰੀ ਕੋਈ ਸਲਾਹ ਹੀ ਨਹੀਂ ਸੀਗੀ ਵਲੌਗ ਸ਼ੂਟ ਕਰਨ ਦੀ, ਪਰ ਮੈਂ ਕਿਹਾ ਚਲੋ ਹੁਣ ਆਪਾਂ ਵਲੌਗ ਸ਼ੂਟ ਕਰ ਲੈਂਦੇ ਹਾਂ। ਤੇ ਇੱਥੇ ਮੈਂ ਲੱਗ ਗਈ ਸੀਗੀ ਕੱਪੜੇ ਤੈਅ ਕਰਕੇ ਰੱਖਣ, ਜਿਹੜੇ ਵਾਸ਼ ਕੀਤੇ ਹੋਏ ਸੀਗੇ। ਮੈਂ ਕਿਹਾ ਚਲੋ ਇਹਨਾਂ ਨੂੰ ਤੈਅ ਕਰ ਲੈਂਦੀ ਹਾਂ ਔਰ ਜਿਹੜੇ ਪ੍ਰੈਸ ਵਾਲੇ ਸੀਗੇ ਉਹ ਮੈਂ ਪ੍ਰੈਸ ਦੇ ਲਈ ਰੱਖਤੇ ਸੀਗੇ, ਤੈਅ ਵਾਲਿਆਂ ਨੂੰ ਤੈਅ ਕਰਕੇ ਰੱਖ ਦੂੰਗੀ, ਹੈ ਨਾ। ਅਤੇ ਬਾਕੀ ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਮੌਸਮ ਮੂਸਮ ਸਾਰਿਆਂ ਦੇ ਕਿਵੇਂ ਆ? ਠੀਕ ਠਾਕ ਹੋ? ਸਾਡੇ ਤਾਂ ਮੀਂਹ ਤਾਂ ਪੈ ਗਿਆ ਪਰ ਗਰਮੀ ਬਹੁਤ ਜ਼ਿਆਦਾ ਕਰ ਗਿਆ, ਗਰਮੀ ਇੰਨੀ ਜ਼ਿਆਦਾ ਭਰਦੈਜ ਹੀ ਛੱਡ ਗਿਆ, ਹੈ ਨਾ। ਅਤੇ ਕੁਛ ਬਾਕੀ ਹੁਣ ਜੀਰੀਆਂ ਨੂੰ ਵੀ ਖੇਤ ਨੂੰ ਪਾਣੀ ਲੱਗੇ ਹੋਏ ਆ, ਵੈਸੇ ਵੀ ਗਰਮੀ ਕਾਫੀ ਜ਼ਿਆਦਾ ਹੋਈ ਹੋਈ ਆ ਅਤੇ ਕਾਫੀ ਜ਼ਿਆਦਾ ਹੁਮਸ ਜਿਹੀ ਹੋਈ ਹੋਈ ਆ, ਮੌਸਮ ਬਹੁਤ ਗੰਦਾ ਜਿਹਾ ਮੌਸਮ ਹੋ ਗਿਆ, ਚਿਪ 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 ਚਿਪਕਾਹਟ ਜਿਹੇ ਵਾਲਾ, ਹੈ ਨਾ, ਉਹ ਮੌਸਮ ਹੋਇਆ ਪਿਆ ਏ। ਅਤੇ ਬਾਕੀ ਬਸ ਜੀ ਇੱਥੇ ਹੁਣ ਮੈਂ ਤੈਅ ਕਰ ਲੂੰਗੀ ਕੱਪੜਿਆਂ ਨੂੰ। ਸਹਿਜ ਬੈਠੀ ਟੀਵੀ ਦੇਖ ਰਹੀ ਸੀਗੀ, ਸੋਫੇ 'ਤੇ ਬੈਠੀ ਸੀਗੀ ਅਤੇ ਅਵਿਜੋਤ ਖੇਡ ਰਿਹਾ ਸੀਗਾ ਬਾਹਰ। ਅਤੇ ਹੁਣ ਬਸ ਇਹਨਾਂ ਦੇ ਵੀ ਸਕੂਲ ਸਟਾਰਟ ਹੋ ਜਾਣੇ 1 ਤਰੀਕ ਤੋਂ। ਇਹਨਾਂ ਦਾ ਐਗਜ਼ਾਮ ਨੇ ਜਿਹੜੇ ਰਹਿੰਦੇ ਸੀਗੇ ਤਿੰਨ, ਉਹ ਇਹਨਾਂ ਦੇ ਐਗਜ਼ਾਮ ਹੁਣ ਹੋਣੇ ਨੇ ਅਤੇ 3 ਤਰੀਕ, ਮਤਲਬ ਕਿ 1 ਤਰੀਕ ਤੋਂ ਸ਼ੁਰੂ ਹੋ ਜਾਣੇ ਆ। ਅਤੇ ਇੱਥੇ ਮੈਂ ਸਹਿਜ ਨੂੰ ਪੁੱਛੀ ਜਾਂਦੀ ਸੀਗੀ, ਮੈਂ ਕਿਹਾ ਸਹਿਜ ਵੀ ਆਹ ਲੋਰਾ ਵਗੈਰਾ ਤੂੰ ਪਾਉਣੀ ਆ ਜਾਂ ਨਹੀਂ? ਕਹਿੰਦੀ ਮੰਮਾ ਰੱਖ ਦਿਓ, ਮੈਂ ਪਾ ਲੂੰਗੀ, ਬਲੈਕ ਕਲਰ ਦੀ ਸੀਗੀ। ਅਤੇ ਬਾਕੀ ਜੀ ਗਰਮੀ ਕਰਕੇ ਵਲੌਗ ਸ਼ੂਟ ਕਰਨ ਦਾ ਦਿਲ ਵੀ ਨਹੀਂ ਕਰਦਾ ਹੈਗਾ। ਕੁਛ ਭੈਣਾਂ ਦੇ ਲਾਈਵਾਂ 'ਚ ਇੰਨੇ ਕੁ ਬਿਜੀ ਹੋ ਗਏ ਵੀ ਫਿਰ ਭੁੱਲੇ ਜਾਂਦੇ ਹਾਂ ਵੀ ਵਲੌਗ ਵੀ ਸ਼ੂਟ ਕਰਨਾ, ਹੈ ਨਾ। ਬਟ ਹੁਣ ਮੈਂ ਆਪਣਾ ਵਲੌਗ ਡੇਲੀ ਹੁਣ ਆਪਣਾ ਉਹੀ ਰੂਟੀਨ 'ਚ ਆ ਜਾਣਾ, ਕਿਉਂਕਿ ਹੁਣ ਇੰਨੇ ਜ਼ਿਆਦਾ ਨਹੀਂ ਦੇਖੇ ਜਾਇਆ ਕਰਨਾ ਲਾਈਵ ਵਗੈਰਾ, ਕਿਉਂਕਿ ਹੁਣ ਆਪਾਂ ਨੇ ਬੱਚਿਆਂ ਨੂੰ ਵੀ ਆਪਣੇ ਵੱਲ ਧਿਆਨ ਦੇਣਾ, ਸਕੂਲ ਜਾਣ ਲੱਗ ਜਾਣਾ, ਆਪਣੇ ਕੰਮ ਕਾਰ ਵੱਧ ਜਾਣੇ ਆ, ਹੈ ਨਾ। ਅਤੇ ਇੱਥੇ ਹੋ ਗਿਆ ਸੀਗਾ ਜੀ 7:30 ਵਜੇ ਦਾ ਟਾਈਮ ਹੋ ਗਿਆ ਸੀਗਾ। ਮੈਂ ਆ ਗਈ ਸੀਗੀ kitchen ਦੇ ਵਿੱਚ, kitchen 'ਚ ਲੱਗ ਗਈ ਸੀਗੀ ਬਰਤਨ ਵਾਸ਼ ਕਰਨ। ਪਹਿਲਾਂ ਮੇਰੀ ਸਲਾਹ ਸੀਗੀ ਵੀ ਕੁਛ ਰਾਈਸ ਵਗੈਰਾ ਜਾਂ ਮੈਗੀ ਵਗੈਰਾ ਬਣਾ ਲੈਂਦੇ ਹਾਂ ਨਾ, ਸਲਾਈਸ ਵਗੈਰਾ। ਸਹਿਜ ਕਹਿੰਦੀ ਨਹੀਂ ਮੰਮਾ ਮੈਗੀ ਬਣਾ ਲਓ ਜਾਂ ਮੈਕਰੋਨੀ ਬਣਾ ਲਓ। ਮੈਂ ਕਿਹਾ ਨਹੀਂ ਵੀ ਮੈਂ ਤਾਂ ਇਹ ਦੋਨੋਂ ਚੀਜ਼ਾਂ ਖਾਣੀਆਂ ਨਹੀਂ ਹੈਗੀਆਂ, ਵੀ ਨਾ ਮੈਂ ਮਕਰੋਨੀ ਖਾਣੀ ਆ, ਨਾ ਮੈਂ ਪਾਸਤਾ ਖਾਣਾ, ਹੈ ਨਾ, ਫਿਰ ਸੋਰੀ ਮੈਗੀ ਖਾਣੀ ਆ। ਅਤੇ ਉਸ ਤੋਂ ਬਾਅਦ ਫਿਰ ਮੈਂ ਇੱਥੇ ਪਹਿਲਾਂ ਮੈਂ ਕਿਹਾ ਚਲੋ ਮੈਨੂੰ ਭਾਂਡੇ ਵੀ ਧੋਣ ਦਿਓ, ਬਰਤਨ ਵਾਸ਼ ਕਰਨ ਦਿਓ, ਬਰਤਨ ਵਾਸ਼ ਕਰੇ ਤੋਂ ਬਾਅਦ ਦੇਖਦੇ ਹਾਂ ਕੀ ਖਾਣਾ, ਕੀ ਬਣਾਉਣਾ, ਕੀ ਕਰਨਾ, ਹੈ ਨਾ। ਇੱਥੇ ਬਸ ਮੈਂ ਲੱਗੀ ਹੋਈ ਸੀਗੀ ਬਰਤਨ ਵਾਸ਼ ਕਰਨ। ਅਵਿਜੋਤ ਤਾਂ ਬਾਹਰ ਹੀ ਹਜੇ ਖੇਡ ਰਿਹਾ ਸੀਗਾ, ਕਿਉਂਕਿ ਹੁਣ ਨਾ ਦਿਨੇ ਨਹੀਂ ਨਿਕਲਦੇ ਹੈਗੇ ਬਾਹਰ, ਮੈਂ ਨਾ ਨਿਕਲਣ ਦਿੰਦੀ ਇਹਨਾਂ ਨੂੰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੁੰਦੀ ਆ। ਫਿਰ ਮੈਂ ਇਹਨਾਂ ਨੂੰ ਸ਼ਾਮ ਨੂੰ ਹੀ ਬਾਹਰ ਕੱਢਦੀ ਹੁੰਦੀ ਹਾਂ ਵੀ ਸ਼ਾਮ ਨੂੰ ਬਾਹਰ ਤੁਸੀਂ ਖੇਡੋ, ਵੀ ਸ਼ਾਮ ਨੂੰ ਨਾਲੇ ਮੌਸਮ ਵੀ ਵਧੀਆ ਹੁੰਦਾ ਏ, ਹੈ ਨਾ।
ਅਤੇ ਬਾਕੀ ਜੀ ਸਾਰੇ ਜਾਣੇ ਵਲੋਗ ਨੂੰ ਪਿਆਰ ਜ਼ਰੂਰ ਦਿਆ ਕਰੋ, ਸਾਰੇ ਜਾਣੇ ਫੁੱਲ ਵਾਚ ਕਰਿਆ ਕਰੋ, ਹੈ ਨਾ। ਪਲੀਜ਼ ਸਾਰੇ ਜਾਣੇ ਵਲੋਗ ਦੇਖਿਆ ਕਰੋ। ਜਦੋਂ ਆਪਾਂ ਇੱਕ ਦੂਜੇ ਦੀ ਸਪੋਰਟ ਕਰਾਂਗੇ ਫੇਰ ਹੀ ਅੱਗੇ ਜਾਵਾਂਗੇ, ਹੈ ਨਾ। ਸੋ ਸਾਰੇ ਜਾਣੇ ਵਲੋਗ ਵੀ ਜ਼ਰੂਰ ਦੇਖਿਆ ਕਰੋ। ਅਤੇ ਲਾਈਵ ਤਾਂ ਤੁਹਾਨੂੰ ਪਤਾ ਹੀ ਆ, ਕਿਉਂਕਿ ਲਾਈਵ ਮੈਂ ਕਦੇ ਹੀ ਆਉਂਦੀ ਹਾਂ, ਇੱਕ ਹਫ਼ਤੇ ਦੇ ਵਿੱਚ ਆਉਂਦੀ ਹੁੰਦੀ ਹਾਂ ਸੰਡੇ ਨੂੰ, ਨਹੀਂ ਤਾਂ ਮੈਂ ਨਹੀਂ ਆਉਂਦੀ ਹੈਗੀ, ਹੈ ਨਾ। ਉਹ ਵੀ ਜੇ ਮੇਰਾ ਦਿਲ ਕਰੇ ਮੈਂ ਤਾਂ ਆ ਜਾਂਦੀ ਹਾਂ, ਨਹੀਂ ਤਾਂ ਫਿਰ ਮੈਂ ਨਹੀਂ ਵੀ ਆਉਂਦੀ ਹੈਗੀ। ਅਤੇ ਬਾਕੀ ਜੀ ਬਸ ਇੱਥੇ ਹੁਣ ਆਪਾਂ ਬਰਤਨ ਵੀ ਵਾਸ਼ ਕਰ ਲਾਂਗੇ। ਇੱਥੇ ਮੇਰੇ ਚੱਕਲਾ ਵੇਲਣਾ ਵੀ ਸੀਗਾ, ਮੈਂ ਪਾਣੀ 'ਚ ਭਿਉਂ ਕੇ ਰੱਖਿਆ ਹੋਇਆ ਸੀਗਾ। ਮੈਂ ਕਿਹਾ ਚਲੋ ਵੀ ਇਹਨਾਂ ਨੂੰ ਵੀ ਵਾਸ਼ ਕਰ ਦਿੰਦੀ ਹਾਂ, ਪਰਾਤ ਵਗੈਰਾ। ਸ਼ਾਮ ਦਾ ਟਾਈਮ ਸੀਗਾ ਇੱਥੇ, 7:30 ਵਜੇ ਦਾ ਟਾਈਮ ਸੀਗਾ, 7:30 ਵਜੇ ਮੈਂ kitchen 'ਚ ਆ ਗਈ ਸੀਗੀ। ਅਤੇ ਇੱਥੇ ਮੈਂ ਫੈਨ ਨਹੀਂ ਸੀ ਔਨ ਕੀਤਾ ਹੋਇਆ। ਸਹਿਜ ਨੂੰ ਇੰਨੀ ਹੁਣ ਗੰਦੀ ਆਦਤ ਆ ਗਈ ਹੈ ਨਾ ਸਹਿਜ ਨੂੰ, ਸਹਿਜ ਤਾਂ ਚੱਲ ਸਹਿਜ ਦੀ ਤਾਂ ਕਾਹਦੀ ਗੰਦੀ ਆਦਤ, ਸਹਿਜ ਨੂੰ ਤਾਂ ਇਹ ਆ ਵੀ ਮੰਮਾ ਵਿਚਾਰੇ ਗਰਮੀ 'ਚ ਕੰਮ ਕਰਦੇ ਨੇ, ਵੀ ਮੈਂ ਚਲੋ ਵੀ ਪੱਖਾ ਚਲਾ ਦਿੰਦੀ ਹਾਂ, ਉਹ ਨਾ ਆ ਕੇ ਪੱਖਾ ਚਲਾ ਦਿੰਦੀ ਆ। ਪਰ ਮੈਂ ਉਹਨੂੰ ਕਹਿੰਦੀ ਹੁੰਦੀ ਹਾਂ ਵੀ ਸਹਿਜ ਨਾ ਚਲਾ ਪੁੱਤ, ਵੀ ਮੈਨੂੰ ਵਧੀਆ ਲੱਗਦਾ ਵੀ ਇੱਦਾਂ ਹੀ ਪਸੀਨਾ ਨਿਕਲ ਜਾਂਦਾ, ਵੀ ਚੱਲ ਹੈ ਨਾ ਕੰਮ ਕਰਨਾ ਗਰਮੀ 'ਚ ਵੀ। ਵੈਸੇ ਤਾਂ ਚਲੋ ਹੁਣ ਕੋਈ ਜ਼ੋਰ ਭਾਰ ਵਾਲੇ ਕੰਮ ਰਹੇ ਨਹੀਂ ਹੈਗੇ ਵੀ ਜਿਹੜੀ ਆਪਣੇ ਸਰੀਰ 'ਚੋਂ ਗਰਮੀ ਨਿਕਲੇ, ਹੈ ਨਾ। ਮੈਂ ਕਿਹਾ ਤੂੰ ਬਸ ਉਹ ਕਰਿਆ ਕਰ ਵੀ ਤੂੰ ਮੈਨੂੰ ਨਾ ਚਲਾਇਆ ਕਰ, ਵੀ ਮੈਂ ਜਾਣ ਕੇ ਨਹੀਂ ਚਲਾਉਂਦੀ ਹੈਗੀ। ਕਹਿੰਦੀ ਲੈ ਮੰਮਾ ਜਦ ਰੋਟੀ ਬਣਾਉਂਦੇ ਹੁੰਦੇ ਉਦੋਂ ਬੰਦ ਕਰ ਲਿਆ ਕਰੋ। ਨਹੀਂ ਆਹ ਦੇਖੋ ਉਹਨੇ ਚਲਾ ਤਾ ਸੀਗਾ, ਮੈਂ ਉਹਨੂੰ ਕਹੀ ਜਾਂਦੀ ਸੀ ਸਹਿਜ ਨਾ ਚਲਾ। ਅਤੇ ਇੱਥੇ ਮੈਨੂੰ ਕਹਿ ਰਹੀ ਸੀਗੀ, ਕਹਿੰਦੀ ਮੰਮਾ ਕੀ ਬਣਾਉਣਾ? ਮੈਂ ਕਿਹਾ ਦੇਖਦੇ ਹਾਂ ਵੀ ਕੁਛ ਦੇਖਦੇ ਹਾਂ ਕੀ ਬਣਾਉਂਦੇ ਹਾਂ। ਕਹਿੰਦੀ ਮੰਮਾ ਫਿਰ ਤੁਸੀਂ ਐਂ ਕਰੋ ਦਾਲ ਬਣਾ ਲਓ, ਕਿਉਂਕਿ ਇਹਦੀ ਦਾਲ ਇੰਨੀ ਜ਼ਿਆਦਾ ਫੇਵਰੇਟ ਆ ਨਾ, ਬਹੁਤ ਜ਼ਿਆਦਾ ਫੇਵਰੇਟ ਦਾਲ ਆ, ਬਹੁਤ ਜ਼ਿਆਦਾ ਖਾਂਦੀ ਆ ਦਾਲ ਤਾਂ ਇਹ। ਕਹਿੰਦੀ ਮੰਮਾ ਦਾਲ ਬਣਾ ਲਓ। ਮੈਂ ਕਿਹਾ ਨਹੀਂ ਸਹਿਜ, ਮੈਂ ਕਿਹਾ ਮੈਨੂੰ ਨਾ ਦਿਲ ਨਹੀਂ ਕਰਦਾ ਹੈਗਾ ਦਾਲ ਖਾਣ ਦਾ, ਵੀ ਹਲੇ ਕੱਲ੍ਹ ਤਾਂ ਆਪਾਂ ਨੇ ਕੱਲ੍ਹ ਪਰਸੋਂ ਨਾ ਵੀ ਆਪਾਂ ਤਰੀ ਵਾਲੀ ਸਬਜ਼ੀ ਖਾ ਕੇ ਹਟਿਆ, ਵੀ ਛੋਲਿਆਂ ਦੀ ਉਹ ਬਣਾਈ ਸੀ ਨਾ, ਬਲੈਕ ਚਨੇ ਬਣਾਏ ਸੀ ਨਾ। ਅਤੇ ਮੈਂ ਕਿਹਾ ਵੀ ਆਪਾਂ ਇਹ ਨਹੀਂ ਖਾਣ ਨੂੰ ਦਿਲ ਕਰਦਾ ਹੈਗਾ, ਵੀ ਕੁਛ ਹੋਰ ਦੇਖ ਲੈਂਦੀ ਹਾਂ ਮੈਂ, ਵੀ ਥੋੜ੍ਹਾ ਜਿਹਾ ਹੀ ਬਣਾਵਾਂਗੇ, ਬਾਕੀ ਕੱਲ੍ਹ ਨੂੰ ਬਣਾ ਲਾਂਗੇ ਕੁਛ, ਹੈ ਨਾ, ਵੀ ਹੁਣ ਜੋਗਾ ਥੋੜ੍ਹਾ ਜਿਹਾ ਬਣਾ ਲੈਂਦੇ ਹਾਂ ਆਪਾਂ। ਅਤੇ ਉਸ ਤੋਂ ਬਾਅਦ ਜੀ ਇੱਥੇ ਮੇਰੇ ਬਰਤਨ ਵੀ ਵਾਸ਼ ਹੋ ਗਏ ਸੀਗੇ, ਬਰਤਨ ਵਾਸ਼ ਆਪਾਂ ਕਰ ਲਏ। ਅਤੇ ਇਸ ਤੋਂ ਬਾਅਦ ਮੈਂ ਕਰੂੰਗੀ ਪਿਆਜ਼ ਕਟਿੰਗ। ਪਿਆਜ਼ ਕਟਿੰਗ ਕਰਦੀ ਕਰਦੀ ਦੇ ਦਿਮਾਗ 'ਚ ਆ ਜਾਂਦਾ, ਫਿਰ ਮੈਂ ਕਿਹਾ ਵੀ ਪਿਆਜ਼ ਤਾਂ ਪਹਿਲਾਂ ਕਟਿੰਗ ਕਰਕੇ ਰੱਖ ਲੈਂਦੀ ਹਾਂ, ਕਿਉਂਕਿ ਪਿਆਜ਼ ਤਾਂ ਹਰੇਕ ਸਬਜ਼ੀ 'ਚ ਪੈਣਾ ਹੀ ਪੈਣਾ, ਜਿਹੜੀ ਜਦ ਦਿਮਾਗ 'ਚ ਆਊਗੀ ਉਹੀ ਜਦੇ ਬਣਾ ਲਾਂਗੇ। ਇੱਥੇ ਮੈਂ ਪਹਿਲਾਂ ਦੇਖ ਰਹੀ ਸੀਗੀ ਵੀ ਕੀ ਬਣਾਈਏ ਕੀ ਬਣਾਈਏ, ਕੁਛ ਨਹੀਂ ਸੀ ਸੁੱਝ ਰਿਹਾ ਹੈਗਾ, ਕਿਉਂਕਿ ਸਾਰੀਆਂ ਦਾਲਾਂ ਪਈਆਂ ਸੀਗੀਆਂ, ਮਤਲਬ ਕਿ ਭਿਉਂ ਕੇ ਰੱਖੀਆਂ ਬਣਾਉਣੇ ਵਾਲੀਆਂ ਸੀਗੀਆਂ ਭਿਉਂ ਕੇ। ਫਿਰ ਮੈਂ ਕਿਹਾ ਵੀ ਭਿਉਂ ਕੇ ਵਾਲਿਆਂ ਦਾ ਕੰਮ ਖਰਾਬ ਆ, ਵੀ ਕਿਉਂਕਿ ਆਪਾਂ ਕਿਹੜਾ ਭਿਉਂ ਕੇ ਰੱਖੀ ਆ ਅਜੇ, ਵੀ ਇੰਨੀ ਛੇਤੀ ਕੁਛ ਬਣਨਾ ਵੀ ਨਹੀਂ ਆ। ਸਹਿਜ ਮੈਗੀ ਚੱਕੀ ਖੜ੍ਹੀ ਸੀ, ਕਹਿੰਦੀ ਮੰਮਾ ਮੈਗੀ ਬਣਾ ਲਓ, ਇਹਨੂੰ ਇੰਨੀ ਫੇਵਰੇਟ ਆ। ਮੈਂ ਕਿਹਾ ਨਹੀਂ ਮੈਗੀ ਨਹੀਂ ਬਣਾਉਣੀ ਹੈਗੀ। ਮੈਂ ਕਿਹਾ ਫਿਰ ਮੇਰੇ ਦਿਮਾਗ 'ਚ ਆ ਗਿਆ, ਪਿਆਜ਼ ਕੱਟ ਦਿੰਦੇ, ਮੈਂ ਕਿਹਾ ਸੋਇਆਬੀਨ ਦਾ ਚੂਰਾ ਪਿਆ ਵੀ ਜਿਹੜਾ ਨਿਊਟਰੀਲਾ ਹੁੰਦਾ, ਮੈਂ ਕਿਹਾ ਉਹ ਪਿਆ ਆਪਣੇ ਕੋਲ, ਵੀ ਉਹ ਬਣਾ ਲੈਂਦੇ ਹਾਂ, ਉਹਨੂੰ ਟੇਸਟੀ ਲੱਗਦਾ। ਕਹਿੰਦੀ ਹਾਂਜੀ ਮੰਮਾ ਬਣਾ ਲਓ। ਫਿਰ ਮੈਂ ਕਿਹਾ ਚਲੋ ਵੀ ਮੈਂ ਉਹੀ ਬਣਾਉਂਦੀ ਹਾਂ।
ਪਹਿਲਾਂ ਮੈਂ ਉਹਨੂੰ ਮਤਲਬ ਕਿ ਉਬਾਲ ਕੇ ਇੱਕ ਸਾਈਡ 'ਤੇ ਰੱਖ ਦੂੰਗੀ। ਪਹਿਲਾਂ ਮੈਂ ਪਿਆਜ਼ ਲੱਗ ਗਈ ਸੀਗੀ ਕਟਿੰਗ ਕਰਨ। ਬਾਕੀ ਹਾਂਜੀ, ਜਿਹੜੇ ਚੈਨਲ 'ਤੇ ਨਿਊ ਆਏ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਅੱਜ ਦਿਨ ਹੈਗਾ ਸੰਡੇ ਦਾ। ਵੈਸੇ ਤਾਂ ਮੇਰੀ ਰਿਕਾਰਡਿੰਗ ਮੈਂ ਰਾਤ ਨੂੰ ਕਰਕੇ ਪੈ ਜਾਂਦੀ ਹਾਂ ਵਲੋਗ ਦੀ। ਅੱਜ ਮੈਂ ਸੰਡੇ ਨੂੰ ਰਿਕਾਰਡਿੰਗ ਕਰ ਰਹੀ ਹਾਂ, ਬਟ ਮੇਰੀ ਤਬੀਅਤ ਨਹੀਂ ਠੀਕ ਹੈਗੀ। ਮੈਨੂੰ ਇੱਦਾਂ ਲੱਗ ਰਿਹਾ ਬਾਡੀ ਪੇਨ ਬਹੁਤ ਕਰ ਰਹੀ ਹੈ, ਜਿਵੇਂ ਫੀਵਰ ਹੋਵੇ।
ਪਰ ਵਲੋਗ ਵੀ ਸ਼ੂਟ ਕਰਨਾ ਜ਼ਰੂਰੀ ਸੀਗਾ। ਫਿਰ ਮੈਂ ਕਿਹਾ ਚਲੋ ਨਾ, ਸੌਰੀ, ਵਲੋਗ ਵੀ ਐਡਿਟ ਕਰਨਾ ਜ਼ਰੂਰੀ ਸੀਗਾ।
ਵੀ।
ਫਿਰ ਮੈਂ ਕਿਹਾ ਵੀ ਅੱਜ ਵਲੋਗ ਵੀ ਨਹੀਂ ਪੈਣਾ ਹੈਗਾ, ਕੱਲ੍ਹ ਵੀ ਨਹੀਂ ਪਿਆ ਹੈਗਾ। ਫਿਰ ਮੈਂ ਕਿਹਾ ਚਲੋ ਵੀ ਮੈਂ ਵਲੋਗ ਐਡਿਟ ਕਰੇ ਦਿੰਦੀ ਹਾਂ। ਇੱਥੇ ਮੈਂ ਕਟਿੰਗ ਕਰ ਰਹੀ ਸੀਗੀ ਪਿਆਜ਼ ਅਤੇ ਹਰੀਆਂ ਮਿਰਚਾਂ। ਮੈਂ ਕਿਹਾ ਚਲੋ ਵੀ ਮੈਂ ਕਟਿੰਗ ਕਰ ਲਵਾਂ ਫਟਾਫਟ। ਟਾਈਮ ਤਾਂ ਕੁਛ ਜ਼ਿਆਦਾ ਨਹੀਂ ਸੀ ਹੋਇਆ, ਵੈਸੇ ਵੀ ਅਸੀਂ ਤਾਂ ਰੋਟੀ ਲੇਟ ਹੀ ਖਾਂਦੇ ਹਾਂ, ਪਰ ਅੱਜ ਮੈਨੂੰ ਲੱਗਦਾ ਦੁਪਹਿਰੇ ਨਹੀਂ ਸੀਗਾ ਕੁਛ ਖਾਧਾ ਮੈਂ। ਹਾਂਜੀ, ਦੁਪਹਿਰੇ ਅੱਜ ਮੈਂ ਕੁਛ ਵੀ ਨਹੀਂ ਖਾਧਾ ਹੈਗਾ। ਬੱਚਿਆਂ ਨੇ ਖਾ ਖੂ ਲਿਆ ਸੀਗਾ, ਮੈਂ ਨਹੀਂ ਸੀਗੀ ਕੁਛ ਵੀ ਖਾਧਾ। ਅਤੇ ਹੁਣ ਨਾ ਭੁੱਖ ਜਿਹੀ ਲੱਗੀ ਹੋਈ ਸੀਗੀ। ਮੈਂ ਕਿਹਾ ਪਤਾ ਨਹੀਂ ਕਿਉਂ ਖੋਹ ਪਈ ਜਾਂਦੀ ਆ, ਭੁੱਖ ਲੱਗੀ ਹੋਈ ਸੀਗੀ। ਮੈਂ ਕਿਹਾ ਚਲੋ ਵੀ ਆਪਾਂ ਜਲਦੀ ਰੋਟੀ ਬਣਾ ਲੈਂਦੇ ਹਾਂ, ਹੈ ਨਾ। ਅਤੇ ਇੱਥੇ ਬਸ ਹਰੀਆਂ ਮਿਰਚਾਂ ਕਟਿੰਗ ਕਰਕੇ ਉਸ ਤੋਂ ਬਾਅਦ ਨਿਊਟਰੇਲਾ ਨੂੰ ਮੈਂ ਆਪਣਾ ਉਹਦੇ 'ਚ ਪਾ ਲੂੰਗੀ ਗਰਮ ਪਾਣੀ 'ਚ, ਹੈ ਨਾ। ਪਹਿਲਾਂ ਇਹਨੂੰ ਵਾਸ਼ ਕਰ ਲੂੰਗੀ ਇੱਕ ਦੋ ਪਾਣੀਆਂ 'ਚ, ਕਿਉਂਕਿ ਜਿਹੜੀ ਫਿਰ ਇਹਦੀ ਹਮਕ ਜਿਹੀ ਹੁੰਦੀ ਆ ਨਾ, ਸਾਰੀ ਨਿਕਲ ਜਾਂਦੀ ਆ। ਅਤੇ ਉਬਾਲੇ ਤੋਂ ਬਾਅਦ ਫਿਰ ਵੈਸੇ ਵੀ ਇਹ ਨਾ ਸੋਫਟ ਸੋਫਟ ਬਣ ਜਾਂਦਾ, ਫਿਰ ਬਹੁਤ ਟੇਸਟੀ ਲੱਗਦਾ ਖਾਣ ਨੂੰ। ਨਹੀਂ ਤਾਂ ਨਾ ਤੁਹਾਨੂੰ ਪਤਾ ਇੱਕ ਹਮਕ ਜਿਹੀ ਹੁੰਦੀ ਆ, ਹੈ ਨਾ, ਸੋਇਆ ਦੀ ਇੱਕ ਹਮਕ ਜਿਹੀ ਜਿਹੜੀ ਹੁੰਦੀ ਆ ਨਾ, ਫਿਰ ਉਹ ਉੱਦਾਂ ਹੀ ਵਿੱਚ ਆਉਂਦੀ ਆ। ਮਤਲਬ ਕਿ ਜੇ ਆਪਾਂ ਸਿਰਫ ਧੋ ਕੇ ਜਾਂ ਭਿਉਂ ਕੇ ਬਣਾਉਂਦੇ ਹਾਂ, ਹੈ ਨਾ, ਫਿਰ ਉਹ ਹਮਕ ਜਿਹੀ ਨਹੀਂ ਜਾਂਦੀ ਹੈਗੀ। ਜਦੋਂ ਆਪਾਂ ਉਬਾਲ ਕੇ ਬਣਾ ਲੈਂਦੇ ਹਾਂ ਨਾ, ਫਿਰ ਉਹ ਸਾਰੀ ਹਮਕ ਜਿਹੀ ਨਿਕਲ ਜਾਂਦੀ ਹੈ ਵਿੱਚੋਂ ਵੀ, ਮਤਲਬ ਕਿ ਗੰਦੀ ਗੰਦੀ ਜਿਹੀ ਆਉਣ ਤੋਂ ਹਮਕ ਜਿਹੀ ਹਟ ਜਾਂਦੀ ਆ। ਫਿਰ ਤਾਂ ਬਹੁਤ ਟੇਸਟੀ ਲੱਗਦਾ ਖਾਣ ਨੂੰ, ਹੈ ਨਾ, ਜਦੋਂ ਆਪਾਂ ਉਬਾਲ ਕੇ ਬਣਾਉਂਦੇ ਹਾਂ। ਅਤੇ ਇੱਥੇ ਬਸ ਜੀ ਮੈਂ ਹੁਣ ਇਹਨੂੰ ਉਬਾਲੀ ਲਈ ਇੱਕ ਉਬਾਲੀ ਦੇ ਲੂੰਗੀ, ਧਰ ਲੂੰਗੀ ਅਤੇ ਉਸ ਤੋਂ ਬਾਅਦ ਆਪਾਂ ਆਪਣਾ ਕਰ ਲਾਂਗੇ ਤੜਕਾ ਤਿਆਰ। ਤੜਕਾ ਭੁੰਨ ਲੂੰਗੀ ਇੱਕ ਸਾਈਡ 'ਤੇ ਮੈਂ। ਇੱਥੇ ਨਾ ਪਾਣੀ ਦੀ ਬੋਟਲ ਸੀਗੀ ਅੰਦਰ ਪਈ ਖਾਲੀ ਹੋਈ ਹੋਈ, ਉਹ ਅਭਿਜੋਤ ਰੱਖ ਗਿਆ ਸੀ, ਕਹਿੰਦਾ ਮੰਮਾ ਭਰ ਕੇ ਰੱਖ ਦਿਓ। ਮੈਂ ਪਹਿਲਾਂ ਇਹਨੂੰ ਭਰ ਕੇ ਰੱਖਣ ਲੱਗ ਗਈ ਸੀਗੀ ਅਤੇ ਨਾਲ ਹੁੰਦੇ ਹੀ ਫਿਰ ਮੈਂ ਪਾਣੀ ਵੀ ਭਰ ਕੇ ਰੱਖ ਲੂੰਗੀ। ਮਤਲਬ ਕਿ ਅਸੀਂ ਟੈਂਕੀ ਦਾ ਪਾਣੀ ਨਹੀਂ ਪੀਂਦੇ ਹੈਗੇ, ਤੁਹਾਨੂੰ ਪਹਿਲਾਂ ਵੀ ਕਈ ਵਾਰ ਦੱਸਿਆ ਵਾ। ਅਸੀਂ ਸਮਰਸੀਬਲ ਚਲਾ ਕੇ ਤਾਜ਼ਾ ਪਾਣੀ ਆਉਂਦਾ ਜਿਹੜਾ ਮੋਟਰ ਦਾ, ਉਹ ਪੀਂਦੇ ਹਾਂ। ਮਤਲਬ ਕਿ ਟੈਂਕੀ ਵਗੈਰਾ ਜਿਹੜੀ ਉੱਪਰ ਰੱਖੀ ਹੋਈ ਆ ਨਾ, ਉਹਦਾ ਪਾਣੀ ਨਹੀਂ ਪੀਂਦੇ ਹੈਗੇ। ਉਹਦਾ ਪਾਣੀ ਤਾਂ ਸਿਰਫ ਨਹਾਉਣ ਧੋਣ ਨੂੰ ਜਾਂ ਕੱਪੜੇ ਧੋਣ ਨੂੰ, ਪੋਚਿਆਂ ਵਗੈਰਾ ਨੂੰ ਯੂਜ਼ ਕਰਦੇ ਆ, ਪੀਂਦੇ ਨਹੀਂ ਹੈਗੇ। ਮਤਲਬ ਕਿ ਬਸ ਮੈਨੂੰ ਕਾਣਤ ਆਉਂਦੀ ਆ ਥੋੜ੍ਹੀ ਜਿਹੀ, ਕਿਉਂ ਗਿਲਾ ਆਉਂਦੀ ਆ, ਕਿਉਂਕਿ ਆਪਾਂ ਕਿਹੜਾ ਉਹਨੂੰ ਡੇਲੀ ਡੇਲੀ ਵਾਸ਼ ਕਰਦੇ ਹਾਂ ਟੈਂਕੀ ਨੂੰ, ਹੈ ਨਾ, ਕਿੰਨਾ ਟਾਈਮ ਬਾਅਦ ਉਹਨੂੰ ਵਾਸ਼ ਕਰਦੇ ਹਾਂ। ਤਾਂ ਕਰਕੇ ਥੋੜ੍ਹੀ ਫਿਰ ਮੈਂ ਪੀਂਦੀ ਨਹੀਂ ਹੈਗੀ, ਮੈਂ ਯੂਜ਼ ਨਹੀਂ ਕਰਦੀ ਹੈਗੀ ਉਹ ਪਾਣੀ। ਅਤੇ ਇੱਥੇ ਬਸ ਜੀ ਮੈਂ ਪਾਣੀ ਵੀ ਭਰ ਕੇ ਰੱਖ ਲਿਆ ਸੀਗਾ ਅਤੇ ਇੱਕ ਸੀਗਾ ਆਪਾਂ ਇਹਦੇ ਵਿੱਚ ਕਟਿੰਗ ਕਰ ਲਿਆ ਸੀਗਾ ਸਾਰਾ ਕੁਛ। ਮੈਂ ਲਾਲ ਟਮਾਟਰ ਵੀ ਵਿੱਚ ਕਟਿੰਗ ਕਰ ਲਿਆ ਸੀ ਇਕੱਠੇ ਨੂੰ, ਤੜਕੇ ਨੂੰ ਬਸ ਭੁੰਨ ਲੂੰਗੀ। ਆਪਣਾ ਕਟਿੰਗ ਕਰਕੇ ਲਾਇਆ ਸੀਗਾ ਤੜਕਾ, ਕਿਉਂਕਿ ਸੋਇਆਬੀਨ 'ਚ ਨਾ ਤੜਕਾ ਕਟਿੰਗ ਕਰਕੇ ਵਿੱਚ ਥੋੜ੍ਹੇ ਥੋੜ੍ਹੇ ਜ਼ਿਆਦਾ ਮਤਲਬ ਕਿ ਭੁੰਨੇ ਹੋਏ ਪਿਆਜ਼ ਨਹੀਂ ਵਧੀਆ ਲੱਗਦੇ, ਥੋੜ੍ਹੇ ਜਿਹੇ ਕੱਚੇ ਕੱਚੇ ਜਿਹੇ ਪਿਆਜ਼ ਬਹੁਤ ਟੇਸਟੀ ਲੱਗਦੇ ਆ। ਇੱਥੇ ਮੈਂ ਰੱਖ ਲਿਆ ਸੀਗਾ ਓਇਲ, ਮੈਂ ਆਪਣਾ ਕਰਨ ਲੱਗ ਗਈ ਸੀਗੀ ਤਿਆਰੀ। ਅਤੇ ਇੱਥੇ ਦੇਖੋ ਜੀ, ਸਬਜ਼ੀ ਬਣ ਕੇ ਹੋ ਗਈ ਰੈਡੀ। ਅਤੇ ਜ਼ਿਆਦਾ ਨਹੀਂ ਬਣਾਈ ਸੀਗੀ ਮੈਂ, ਥੋੜ੍ਹੀ ਓ ਬਣਾਈ ਸੀਗੀ। ਮੈਂ ਕਿਹਾ ਚਲੋ ਜਿੰਨੀ ਕੁ ਹੋਣ ਲੱਗ ਗਈ ਹੋਣ ਲੱਗ ਜੂਗੀ, ਬਾਕੀ ਸਵੇਰੇ ਕੰਮ ਆ ਜੂਗੀ ਅਤੇ ਕੱਲ੍ਹ ਨੂੰ ਤਾਂ ਫਿਰ ਕੁਛ ਹੋਰ ਬਣਾਵਾਂਗੇ। ਇੱਥੇ ਆਪਾਂ ਨੇ ਬਣਾ ਲਿਆ ਸੀਗਾ, ਆਟਾ ਵੀ ਮੈਂ ਗੁੰਨ ਲਿਆ ਸੀਗਾ, ਆਟਾ ਵੀ ਆਪਾਂ ਗੁੰਨ ਕੇ ਰੱਖ ਲਿਆ ਸੀਗਾ। ਇਹਨੂੰ ਮੈਂ 2 ਕੁ ਮਿੰਟ ਲਈ ਰੈਸਟ, ਮੈਂ ਕਿਹਾ ਇੱਧਰ ਸਬਜ਼ੀ ਬਣ ਜੂ, ਮੇਰੀ ਰੈਸਟ ਹੋ ਜੂਗੀ ਆਟੇ ਦੀ ਅਤੇ ਨਾਲ ਦੀ ਨਾਲ ਆਪਾਂ ਫੁਲਕੇ ਬਣਾ ਲਾਂਗੇ। ਇੱਥੇ ਜੀ ਹੋ ਗਿਆ ਸਾਡਾ ਡਿਨਰ ਤਿਆਰ। ਆ ਜਾਓ ਜੀ, ਤੁਸੀਂ ਵੀ ਖਾ ਲਓ। ਦੇਖੋ ਜੀ, ਯਮੀ ਯਮੀ ਸਬਜ਼ੀ ਔਰ ਰੋਟੀ ਬਣਾਈ ਸੀਗੀ, ਸਬਜ਼ੀ ਸੀਗੀ, ਸੈਲਡ ਸੀਗਾ, ਨਾਲ ਸੀਗੀ ਲੱਸੀ। ਲੱਸੀ ਦੱਸੋ ਰਾਤ ਨੂੰ ਕੌਣ ਕੌਣ ਪੀਂਦਾ? ਅਸੀਂ ਤਾਂ ਬਹੁਤ ਪੀਂਦੇ ਹਾਂ। ਯਮੀ ਯਮੀ ਡਿਨਰ ਹੋ ਗਿਆ ਸੀਗਾ ਸਾਡਾ ਤਿਆਰ ਅਤੇ ਬਣਿਆ ਵੀ ਬਹੁਤ ਟੇਸਟੀ ਸੀਗਾ, ਹੈ ਨਾ, ਬਹੁਤ ਟੇਸਟੀ ਬਣਿਆ ਸੀਗਾ। ਸੋਇਆਬੀਨ ਦਾ ਚੂਰਾ ਬਹੁਤ ਜ਼ਿਆਦਾ ਟੇਸਟੀ ਬਣਿਆ ਸੀਗਾ।
ਸੌਰਵ ਜੋਸ਼ੀ ਦਾ।
ਹਾਂਜੀ, ਆ ਦੇਖੋ, ਆ ਵੀਡੀਓ ਵੀ ਤਾਂ
ਸੌਰਵ ਜੋਸ਼ੀ ਦੀ ਕਿੱਥੇ ਰੀਸਾਂ ਕਰ ਲਾਂਗੇ ਆਪਾਂ? ਆਪਾਂ ਕਿੱਥੇ ਸੌਰਵ ਜੋਸ਼ੀ ਦੀ ਰੀਸ ਕਰ ਲਾਂਗੇ?
ਉਹਦਾ ਕੋਈ ਕੰਮ ਸੀ, ਜਾਂਦੇ ਦਾ ਨਾ ਐਕਸੀਡੈਂਟ ਹੋ ਗਿਆ ਸੀ।
ਆ ਦੇਖੋ ਜੀ, ਅੱਜ ਇਹ ਬੈੱਡ ਆਪਣਾ ਨੀਚੇ ਲਾਈ ਬੈਠੇ ਆ। ਪੁੱਤ, ਕੰਬਲ ਮੈਨੂੰ ਧੋਣ ਨੂੰ ਕਰ ਦਿਓ ਇਹਨੂੰ ਹੁਣ ਤੁਸੀਂ ਥੱਲੇ ਵਿਛਾ ਕੇ। ਚਲੋ ਜੀ ਫਰੈਂਡਸ, ਰੋਟੀ ਅਸੀਂ ਖਾ ਲਈ। ਇੱਧਰ ਗੇਟ ਤਾਂ ਲਾ ਲਓ, ਏਸੀ ਲਾਉਣ ਦਾ ਫਾਇਦਾ ਕੀ ਆ? ਆਹ ਦੇਖੋ, ਇੱਧਰ ਕੂਲਿੰਗ ਚਲੇ ਜਾਣੀ ਆ ਉੱਧਰ ਸਟੋਰ 'ਚ। ਚਲੋ ਜੀ, ਆਪਾਂ ਹੁਣ ਰੋਟੀ ਪਾਣੀ ਖਾ ਲਈ ਜੀ। ਹੁਣ ਭਾਂਡੇ ਆਪਾਂ ਆਹੀ ਆਪਣੇ ਥੋੜ੍ਹੇ ਜਿਹੇ ਭਾਂਡੇ ਰੋਟੀ ਵਾਲੇ, ਇਹ ਵੀ ਆਪਾਂ ਮਾਂਜ ਦੇਣੇ ਆ। ਤੇ ਬੱਚੇ ਪੀਣਗੇ ਹੁਣ ਸ਼ੇਕ, ਕਹਿੰਦੇ ਮੰਮਾ ਅਸੀਂ ਸ਼ੇਕ ਪੀਣਾ। ਸ਼ੇਕ ਮੈਂ ਇਹਦੇ 'ਚ ਬਣਾ ਦਿੰਦੀ ਹਾਂ ਹੁਣ ਇਹਨਾਂ ਨੂੰ। ਹੁਣ ਮੈਂ ਬਨਾਨਾ ਸ਼ੇਕ ਬਣਾ ਕੇ ਦਊਂਗੀ। ਜਿਹਨੇ ਜਿਹਨੇ ਪੀਣਾ ਆ ਜਾਓ, ਮੈਂ ਨਹੀਂ ਪੀਂਦੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੈਂ ਨਹੀਂ ਪੀਂਦੀ ਹੈਗੀ। ਜੇ ਮੇਰਾ ਦਿਲ ਕਰਦਾ ਹੁੰਦਾ ਮੈਂ ਪੀ ਲੈਂਦੀ ਹਾਂ, ਜੇ ਮੇਰਾ ਨਹੀਂ ਦਿਲ ਕਰਦਾ ਫਿਰ ਆਪਾਂ ਨਹੀਂ ਪੀਂਦੇ। ਫੋਨ ਨੂੰ ਆਪਾਂ ਕਰ ਲਈਏ ਸੈੱਟ, ਇੱਕ ਮਿੰਟ ਰੁਕੋ ਜੀ। ਹਾਂਜੀ, ਹੁਣ ਆਪਾਂ ਸਬਜ਼ੀਆਂ ਵੀ ਸਾਰੀਆਂ ਖਤਮ ਹੋਈਆਂ ਪਈਆਂ, ਬਨਾਨਾਸ ਵਗੈਰਾ ਖਤਮ ਹੋ ਗਏ, ਬਸ ਆਹੀ ਰਹਿੰਦੇ ਨੇ ਦੋ ਤਿੰਨ, ਬੱਚਿਆਂ ਜੋਗੇ ਬਣ ਜਾਣੇ ਆ। ਤੇ ਮੰਗਾਉਂਗੀ ਸ਼ਾਇਦ ਪਾਪਾ ਸਵੇਰੇ ਲਿਆ ਕੇ ਦੇਣਗੇ। ਮੈਂ ਨਾ ਬਨਾਨਾਸ ਵਗੈਰਾ ਰੂਮ 'ਚ ਰੱਖ ਲੈਂਦੀ ਹਾਂ, ਕਿਉਂਕਿ ਮੈਂ ਫਰਿੱਜ ਵਗੈਰਾ 'ਚ ਨਹੀਂ ਰੱਖਦੀ ਹੈਗੀ। ਜਿਹੜਾ ਰੂਮ ਦਾ ਟੈਂਪਰੇਚਰ ਆ ਨਾ, ਉਹਦੇ ਨਾਲ ਫਿਰ ਸਹੀ ਰਹਿੰਦਾ ਹੈ। ਅਭੀ ਮਿੱਠੂ ਨਾ ਦੇ ਕੇ ਤੇ ਇਹਨਾਂ ਨੂੰ ਬਸ ਮੈਂ ਤਾਂ ਲੈ ਜਾ। ਫੋਨ ਨਾ ਹਜੇ ਲੈ ਗਿਆ, ਫੋਨ ਤਾਂ ਹਜੇ ਮੈਨੂੰ ਚਾਹੀਦਾ।
ਫੋਨ ਨਹੀਂ ਕਹਿ ਰਹੀ।
ਇਹ ਨਾ ਫੋਨ ਦੇ ਮਗਰ ਇੰਨਾ ਪੈਂਦੇ ਨੇ, ਇਹਨਾਂ ਨੂੰ ਆਏ ਆ ਵੀ ਮੰਮਾ, ਮੈਂ ਉਰੇ ਆ ਜਾਂਦੀ ਹਾਂ ਨਾ, ਫਿਰ ਇਹਨਾਂ ਦਾ ਨੈੱਟ ਖੜ ਜਾਂਦਾ ਏ।
ਨੈਟ ਖੜ ਗਿਆ ਸਾਡਾ ਮੰਮਾ। ਹਾਂਜੀ।
ਮੇਰੇ ਫੋਨ ਨਾਲ ਇਹ ਟੀਵੀ ਚਲਾ ਲੈਂਦੇ ਆ ਕਈ ਵਾਰ। ਜਦੋਂ ਮੇਰੀ MB ਬਚੀ ਹੁੰਦੀ ਹੈ ਨਾ, ਫਿਰ ਮੈਂ ਇਹਨਾਂ ਨੂੰ ਚਲਾ ਕੇ ਦੇ ਦਿੰਦੀ ਹਾਂ।
ਬਸ ਹੁਣ ਆਪਾਂ ਨੇ ਇਹਨਾਂ ਦਾ ਸ਼ੇਕ ਬਣਾ ਦੇਣਾ। ਜਿਹਨੇ ਜਿਹਨੇ ਆਉਣਾ ਜ਼ਰੂਰ ਆ ਕੇ ਪੀਓ ਸ਼ੇਕ। ਤੇ ਚਲੋ ਜੀ, ਹੁਣ ਮੈਂ ਇਹਨਾਂ ਨੂੰ ਬਣਾ ਕੇ ਦੇ ਦੇਵਾਂ। ਹੁਣ ਆਪਾਂ ਫਿਰ ਮਾਂਜਾਂਗੇ ਭਾਂਡੇ, ਭਾਂਡੇ ਮਾਂਜ ਕੇ ਫਿਰ ਆਪਾਂ ਹੋ ਜਾਵਾਂਗੇ ਫ੍ਰੀ। ਜੇ ਤੁਹਾਨੂੰ ਮੇਰੇ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਆ। ਤੇ ਵਲੌਗ ਆਪਣੇ ਤੋਂ ਸਵੇਰੇ ਸਵੇਰੇ ਦਾ ਸ਼ੂਟ ਨਹੀਂ ਹੋਇਆ, ਬਸ ਅੱਜ kitchen ਤੋਂ ਹੀ ਵਲੌਗ ਆਪਾਂ ਖਤਮ ਕਰਿਆ, kitchen ਤੋਂ ਹੀ ਸ਼ੁਰੂ ਕਰਿਆ। ਤੇ ਬਾਕੀ ਸਾਰੇ ਜਾਣੇ ਸਪੋਰਟ ਜ਼ਰੂਰ ਕਰਿਆ ਕਰੋ, ਵਲੌਗ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਆ ਕਰੋ ਪਲੀਜ਼, ਹਨਾ। ਜੇ ਤੁਸੀਂ ਸ਼ੇਅਰ ਕਰੋਗੇ, ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬਰ ਵਧਣਗੇ ਤੇ ਆਪਣਾ ਟਾਈਮ ਵਾਚ ਵੀ ਵਧੀਆ ਹੋਊਗਾ ਤੇ ਆਪਣੇ ਵਿਊਜ਼ ਵੀ ਵਧੀਆ ਆਉਣਗੇ। ਸੋ ਹੁਣ ਤੁਸੀਂ ਇੰਨੀ ਕੁ ਕਿਰਪਾ ਬਣਾ ਕੇ ਰੱਖਿਓ ਤੇ ਮਿਲਦੇ ਆ ਕੱਲ੍ਹ ਨੂੰ ਆਪਾਂ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye, ਸਤਿ ਸ਼੍ਰੀ ਅਕਾਲ ਜੀ।